ਰਿਪੋਰਟ ਦੇ ਤੀ, ਪੁਲਿਸ ਆ ਗਈ ਬੇਸਾਬੀ, ਪਤਾ ਲੱਗੇ ਨਾ ਵੀ ਕਿਹਨੇ ਮਾਰਿਆ। ਘਰ ਘਰ ਦਾ ਬੰਦਾ ਓਧਰ ਗੁਰਦੁਆਰੇ ਕੋਲੇ ਸੱਦ ਕੇ ਐਸ ਰੋਡ ਤਾਂ ਘਰਾਂ ਦੀਆਂ ਬਾਰੀਆਂ ਜਿਵੇਂ ਪੱਤੀਆਂ ਦੇ ਹਿਸਾਬ ਨਾਲ। ਥਾਣੇਦਾਰ ਸੀ ਬਾਹਲਾ ਅੜਬ, ਕੁੱਟੇ, ਕੁੱਟ ਕੇ ਧੁੱਪੇ ਪਾ ਦੇ। 10-20ਾਂ ਨੂੰ ਕੁਟਾਈ ਕਰਕੇ ਪੂਰੀ ਧੁੱਪੇ ਪਾ ਦੇ। ਐਂ ਤਾਂ ਸੋਚਿਆ ਨਾ ਵੀ ਮਾਰਿਆ ਇੱਕ ਨੇ ਕਿਵੇਂ, ਉਦੋਂ ਕਾਨੂੰਨ ਹੀ ਇਹੋ ਜਿਹੇ। ਕੁੱਟ ਕੁੱਟ ਕੇ ਬਈ ਬਹੁਤ ਜਨਤਾ ਕੁੱਟੀ ਗਈ। ਤੇ ਅਜੇ ਰਹਿੰਦੇ ਸੀ ਬੰਦੇ, ਅੱਧਾ ਪਿੰਡ ਕੁੱਟਤਾ, ਅੱਧਾ ਰਹਿੰਦਾ ਸੀ। ਜਿਉਂ ਮੱਝਾਂ ਛੱਡੀਆਂ ਨਾ, ਝੋਟੇ ਵਾਲਾ ਕਹਿੰਦਾ ਸਾਧੂ, ਆਂਹਦਾ ਭੈਣ ਦੇਣੀਆਂ ਜਿਵੇਂ ਉਹਦੀ ਲਿਖੀ ਹੁੰਦੀ ਆ, ਘਟੀ ਹੁੰਦੀ ਆ। ਇੱਥੋਂ ਫਿਰ ਐਂ ਮੱਝਾਂ ਚੜ੍ਹੀਆਂ ਐ, ਉਹ ਇੱਥੋਂ ਦੀ ਲੰਘਿਆ ਗੁਰਦੇਵ, ਲੱਗਦੀ ਸੀ ਬਾਹਲੀ, ਐਂ ਡਾਟ ਸੀ ਪੂਰੀ। ਉਹਨੇ ਦੇਖ ਲਿਆ ਵੀ ਇੱਧਰ ਗਿਆ। ਮੱਝਾਂ ਜਾ ਕੇ ਉਹ ਉੱਥੇ ਚੁਬਾਰਾ ਪਾਇਆ ਵਾ, ਇੱਥੋਂ ਦੀਂਹਦਾ ਤੋਂ ਜਿਗਰ ਕੇ ਦੀਂਹਦਾ ਨਹੀਂ। ਐਵੇਂ ਪਈ ਸੀ ਬੇਵਾਲ ਜਿਹੀ ਤੇ ਉੱਥੇ ਜਾ ਕੇ ਚਰਨ ਲੱਗ ਗਈ। ਇਹ ਫਿਰ ਐਂ ਗਿਆ, ਐਂ ਦੀ ਜਾ ਕੇ ਗੁਰਦੇਵ ਨੇ ਉੱਥੇ ਜਾ ਕੇ ਸੱਟ ਲਿਆ, ਉਹ ਮਾਰਤਾ। ਮਾਰ ਕੇ ਤੇ ਉਹ ਜਿਹੜਾ ਗੰਡਾਸਾ ਸੀ ਨਾ, ਉਹ ਸਾਧੂ ਦਾ ਸੀ, ਉਹਨੂੰ ਮਾਰ ਕੇ ਤੇ ਨਾਲ ਗੰਡਾਸਾ ਪਾਤਾ ਉਹਦੇ। ਸਾਧੂ ਨੂੰ ਕਹਿੰਦਾ ਲੈ ਵੀ ਇਉਂ ਕਰਿਓ, ਸਾਧੂ ਵਾਲਾ ਸੀ ਵੀ ਗੱਭਰੂ ਸੀ, ਦਾੜ੍ਹੀਆਂ ਉਤਰੀਆਂ ਸੀ, ਆਂਹਦਾ ਅੱਜ ਤੇ ਸਵੇਰੇ ਨਾ ਦੱਸਿਓ, ਪਰਸੋਂ ਦੱਸ ਦਿਓ ਜਿਹਨੂੰ ਮਰਜ਼ੀ ਵੀ ਗੁਰਦੇਵ ਮਰ ਗਿਆ, ਦੋ ਦਿਨਾਂ ਦਾ। ਉਹਨਾਂ ਨੇ ਉਹ ਕਹਿੰਦੇ ਆਪਾਂ ਤਾਂ ਕਈ ਗੇੜੇ ਲਾ ਤੇ ਵੀ ਤੁਸੀਂ ਐਂ ਕਿ ਤਾਇਆ ਚਾਚਾ ਐਂ ਦੀ ਲੰਘ ਜਿਓ ਡੰਡੀ ਹਰਬੇ ਦਾ, ਇੱਥੋਂ ਹੀ ਨਾ ਲੰਘੋ, ਦੁਸ਼ਮਣੀ ਦਾ ਕੰਮ ਆ। ਉਹ ਆਂਹਦੇ ਚੱਲ ਅਸੀਂ ਡੰਡੀ ਆ ਜਾਣੇ ਆ, ਤੁਸੀਂ ਐਂ ਗੱਡੇ ਲੈ ਚੱਲੋ। ਉਹਨਾਂ ਨੂੰ ਕੀ ਪਤਾ ਸੀ ਵੀ ਇਹ ਰਲੇ ਵੇ। ਚਾਰ ਭਰਾ ਸੀ ਦੱਸਦੇ, ਬਾਹਲੇ ਨਰੋਏ, ਬੋਰੀਆਂ ਬਾਰੀਆਂ ਚੱਕਦੇ, ਗੋਲੀਆਂ ਗੋਲੇ ਗਾਲੇ ਸਿੱਟਦੇ, ਬਰਛਿਆਂ ਵਰਗੇ, ਕੋਲੇ ਬਰਛੇ ਮੋਢਿਆਂ ਤੇ ਧਰੇ ਵੇ ਚਾਰਿਆਂ ਦੇ। ਇਹਨੇ ਫਿਰ ਗੁਰਦੇਵ ਦਲੇਰ ਬਾਹਲਾ ਸੀ, ਗੁਰਦੇਵ ਨੇ ਬਲਵੀਰ ਨੂੰ ਮੂਹਰੇ ਬਹਾਤਾ, ਆਂਹਦਾ ਲੈ ਜੂ ਤੇਰੇ ਬਰਾਬਰ ਆਏ ਤੇ ਤੂੰ ਮਾਰੀਂ ਬਾਲੀ, ਜਿਹੜੇ ਤੇਥੋਂ ਬਚ ਗਏ ਉਹ ਮੈਂ ਮਾਰੂ। ਜਦੋਂ ਗੁਰਦੇਵ ਉਹਦੇ ਕੋਲ ਦੀ ਲੰਘੇ ਡੰਡੇ ਜਵਾਨ ਕੋਲੇ ਬਰਛੇ, ਬਲਬੀਰ ਦੇ ਤਾਂ ਹੱਥ ਹੀ ਕੰਬ ਗਏ, ਫੇਰ ਹੋਇਆ ਹੀ ਨਹੀਂ ਦੇਖ ਕੇ, ਊਂ ਗੁੰਮ ਹੀ ਹੋ ਗਿਆ। ਜਦੋਂ ਇਹਦੇ ਕੋਲ ਦੀ ਆਏ, ਪਿੰਡ ਜਾ ਕੇ ਪਸ਼ੂ ਪਸ਼ੂ ਕੱਢਤੇ ਬਾਹਰ ਤੇ ਲੱਗੇ ਤਾਂ ਇਹਨਾਂ ਨੇ ਡਰਾਵਾ ਦਿੱਤਾ, ਅਖੇ ਘਰ ਨੂੰ ਅੱਗ ਲਾ ਦਈਏ, ਘਰ ਨੂੰ ਅੱਗ ਲਾ ਦਈਏ। ਉਹ ਕੋਈ ਨਾਲ ਹੋਰ ਸੀ ਬੁੜ੍ਹੀ ਭੈਣ ਦੇਣੀ, ਜਾਂ ਤਾਂ ਦਿਮਾਗ 'ਚ ਫਰਕ ਲਾ ਲਾ ਤੇ ਜਾਂ ਕੋਈ ਦੁਸ਼ਮਣੀ ਦਾ ਹੋਊ। ਉਹ ਆਂਹਦੀ ਜੇ ਅੱਗ ਲਾਉਣੀ ਆ, ਪੀਪਾ ਮੇਰੇ ਕੋਲੇ ਪਿਆ ਤੇਲ ਦਾ। ਅੱਛਾ। ਉਹਨੇ ਲਿਆ। ਸਾਡੇ ਪਿੰਡ ਦਾ ਘਰਾਂ ਦੇ ਆ ਸਾਡੇ ਜਮਾਂ ਹੀ। ਜਦੋਂ ਅਸੀਂ ਅੱਡ ਹੋਏ ਆ, ਚਾਰ ਘਰ ਹੀ ਸੀ। ਤੇ ਇਹ ਜਾਣੀ 47 ਵੇਲੇ ਦੀ ਗੱਲ ਆ। ਉਹ ਜਿਹੜਾ ਚੰਦਾ ਸਿਉਂ ਸੀ, ਸਫੈਦ ਪੋਸ਼ ਸੀ ਨੰਬਰਦਾਰ, ਤੇ ਬੜੀ ਚੜ੍ਹਾਈ ਸੀ। ਉਦੋਂ ਤਾਂ ਐਂ ਹੁੰਦਾ ਸੀ, ਜੇ ਕਿਸੇ ਤੇ ਕੋਈ ਪਰਚਾ ਪੁਰਚਾ ਪੈ ਗਿਆ ਤਾਂ ਉਹਨੂੰ ਆਪ ਲਿਜਾ ਕੇ ਚੌਂਕੀਦਾਰ ਦੇ ਨਾਲ ਭੇਜਣਾ, ਆਪ ਲਿਜਾ ਕੇ ਥਾਣੇ ਫੜਾ ਕੇ ਆਉਂਦੇ ਸੀ। ਅੱਛਾ ਜੀ। ਇਹਨਾਂ ਨੂੰ ਇੰਨੀ ਇਹਤਿਆਤ ਹੁੰਦੀ ਸੀ ਨੰਬਰਦਾਰਾਂ ਨੂੰ।
ਠੀਕ ਹੈ ਜੀ।
ਤੇ ਉਹ ਜਿਹੜਾ ਨੰਬਰਦਾਰ ਦਾ ਸਫੈਦ ਪੋਸ਼ ਸੀ ਚੰਦਾ ਸਿਉਂ, ਤੇ ਉਹ ਗਵਾਂਢੀ ਸੀ ਮਹੰਤਾ, ਇਹਨਾਂ ਦੇ ਸਕੇ ਹੀ ਸੀ ਆ, ਇੱਥੇ ਆਪਣੇ ਨਾਲ ਹੀ ਆ ਖੇਤ ਉਹਨਾਂ ਦੇ। ਉਹਨਾਂ ਦੇ ਨਾਲ ਗਵਾਂਢ ਸੀ ਤੇ ਉੱਥੋਂ ਕਿਤੇ ਦਾਰੂ ਦੂਰੂ ਪੀਂਦਾ ਹੁੰਦਾ ਸੀ ਆ ਕੇ। ਉਹ ਦਾਰੂ ਦੂਰੂ ਪੀਣ ਦੀ ਆਦਤ ਹੁੰਦੀ ਆ ਕਈਆਂ ਨੂੰ, ਉਹ ਵੀ ਪੀਂਦੇ ਪੂੰਦੇ ਸੀ, ਵੇਚਦੇ ਵੂਚਦੇ ਹੋਣਗੇ। ਇਹ ਚੁਗਲੀ ਵਾਲੇ ਹਲੇ ਭੈੜੇ ਹੁੰਦੇ ਆ। ਲੋਕ ਗੱਲਾਂ ਚੁਗਲੀਆਂ ਕਰਨ ਲੱਗ ਗਏ ਤੇ ਉਹਨਾਂ ਨੂੰ ਫਿਰ ਕੋਈ ਐਸੀ ਸ਼ੱਕ ਪਈ।
ਉਹ ਮੋਗਿਓਂ ਆਇਆ। ਚੰਦਾ ਸਿਉਂ ਮੋਗਿਓਂ ਆ ਕੇ ਆਪਦਾ ਜਿਹੜਾ ਕਾਗਜ਼ ਪੱਤਰ ਸੀ ਧਰ ਕੇ ਘਰੇ ਤੇ ਉੱਥੇ ਦਾਰੂ ਪੀਣ ਵੜ ਗਿਆ। ਨਾਲ ਐਂ ਕੰਧ ਲੱਗਦੀ ਸੀ। ਅੱਛਾ ਜੀ। ਉਹ ਪੌੜੀਆਂ, ਆਪਦੀਆਂ ਪੌੜੀਆਂ ਚੜ੍ਹਨਾ ਤੇ ਉਹਨਾਂ ਦੀ ਇੱਕ ਦੂਜੀ ਪੌੜੀ, ਇਹਨਾਂ ਦੀਆਂ ਪੱਕੀਆਂ ਹੁਣ ਦੇੜੀਆਂ ਵੀ ਖੜ੍ਹੀਆਂ ਹੋਣਗੀਆਂ ਤੇ ਉਹਨਾਂ ਦੀ ਪੌੜੀ ਉੱਤਰ ਜਾਣਾ। ਉਹਨਾਂ ਦਾ ਫਿਰ ਦੋ ਭਰਾ ਸੀ ਉਹ, ਸ਼ਾਇਦ ਹੁਣ ਤਾਂ ਮਰ ਗਏ, ਬੜਾਖ ਜਾ ਵੜੇ ਸੀ, ਉਦੋਂ ਬਾਅਦ ਬਰੀ ਹੋ ਗਏ। ਤੇ ਉਹਨਾਂ ਨੇ ਫਿਰ ਦਾਅ ਦੂਹ ਰੇਤ ਕੇ ਰੱਖ ਲਏ ਵੀ ਅੱਜ ਜਾਣ ਨਹੀਂ, ਨਿਕਲਣ ਨਹੀਂ ਦੇਣਾ। ਜਦੋਂ ਦਾਰੂ ਦੂਰੂ ਪੀਣ ਲੱਗ ਗਏ ਤੇ ਇਹ ਪਤਾ ਚੰਦਾ ਸਿਉਂ ਨੂੰ ਵੀ ਲੱਗ ਗਿਆ। ਅੱਖ ਦੇਖ ਲਈ ਵੀ ਅੱਖ ਬਦਲੀ ਹੋਈ ਆ। ਚੰਦਾ ਸਿਉਂ ਸਹੀ ਨਾਲ ਪੌੜੀ ਚੜ੍ਹ ਗਿਆ, ਪੌੜੀ ਟੰਬਿਆਂ ਵਾਲੀ ਸੀ। ਜੇ ਤਾਂ ਤਾਂਹਾਂ ਬਨੇਰੇ ਨੂੰ ਹੱਥ ਪੈ ਜਾਂਦੇ, ਫੇਰ ਤਾਂ ਗਿਆ ਸੀ ਨਿਕਲ। ਬਨੇਰੇ ਨੂੰ ਹੱਥ ਪਏ ਨਾ, ਉਹਨਾਂ ਨੇ ਪੌੜੀ ਖਿੱਚ ਲਈ। ਅੱਛਾ। ਵੀ ਜੇ ਇਹ ਨਿਕਲ ਗਿਆ, ਸਾਨੂੰ ਨਹੀਂ ਛੱਡਣਾ, ਰਫਲ ਕੋਲੇ ਆ, ਹੁਣੇ ਮਾਰ ਦੂ। ਪੌੜੀ ਤੇ ਉਹ ਭਾਈ ਥੱਲੇ ਡਿੱਗ ਪਿਆ, ਡਿੱਗਿਆ ਪਿਆ, ਉਹਦਾ ਢਾਹ ਲਿਆ, ਢਾਹ ਕੇ ਤੇ ਮਾਰਤਾ, ਵੱਢਤਾ। ਵੱਢ ਕੇ ਤੇ ਸਾਡੇ ਉਹ ਮੁੰਡਾ ਜਿਹੜਾ ਸਤੀ ਤੇ ਰਹਿੰਦਾ, ਉਹਦਾ ਦਾਦਾ ਸੀ ਮੰਤਾ। ਤੇ ਉਹਦੇ ਕੋਲੇ ਜਾ ਵੜੇ, ਮਹੰਤੀ ਸੀ। ਉਹਨੂੰ ਜਾ ਕੇ ਕਹਿਣ, ਤਾਇਆ ਸ਼ਰਾਬੀ ਹੋਏ ਵੇ, ਦਾਰੂ ਪੀਤੀ, ਤਾਇਆ ਅੱਜ ਮਰਵਾ ਲਾ ਜਿਹੜੇ ਮਰਵਾਉਣੇ ਆ। ਅੱਛਾ। ਵੱਢਤਾ ਜੀ, ਅੱਟ ਪਿਆ, ਪਤੀਲਿਆਂ ਪੀਪਿਆਂ 'ਚ ਪਾਇਆ। ਚੱਲ ਜੀ, ਤੜਕਿਓਂ ਆਈ ਪੁਲਿਸ, ਫੜਾ ਤੇ। ਫੜਾਏ ਵੇ ਤੇ ਮੁੜ ਕੇ ਉਹਦਾ ਮੁੰਡਾ ਸੀ ਵੱਡਾ, ਉਹਦਾ ਨਾਂ ਸੀ ਗੁਰਦੇਵ। ਅੱਛਾ ਜੀ। ਰਾਜਿਆਂ ਨੇ ਵਿਆਹਿਆ ਵਾ ਸੀ। ਇੱਕ ਕੁੜੀ ਸੀ। ਅਜੇ ਚੜ੍ਹਦੀ ਬਸ ਤੋਂ ਹੀ ਸੀ, ਮੁੰਡਾ ਸੀ ਤੁਹਾਡੇ ਵਰਗਾ। ਉਹ ਫਿਰ ਭਾਈ ਭੱਜ ਲਿਆ ਤੇ ਉਹ ਵੀ ਆ ਕੇ ਬਰੀ ਹੋ ਗਏ। ਅੱਛਾ ਜੀ। ਲੱਗਣ ਲੱਗ ਗਈ ਪਾਰਟੀ ਪੂਰੀ, ਐਂ ਜਾਣੀ ਪੂਰੀ ਤਿੱਲਾਂ ਤੇ ਚੜ੍ਹ ਗਈਆਂ ਪਾਰਟੀਆਂ। ਪਿੰਡ ਦੇ ਵਿੱਚੋਂ ਅੱਧੇ ਬੰਦੇ ਉਹਨਾਂ ਕੰਨੀ, ਅੱਧੇ ਉਹਨਾਂ ਕੰਨੀ। ਇੱਕ ਇੱਥੇ ਵੱਜਦੇ ਆ ਤਾਰੇ, ਤਾਰੇ ਕੇ ਵੱਜਦੇ ਆ ਲਾਲੇ ਕੇ, ਨਿੱਕਾ ਸਿਉਂ ਕੇ। ਉਹ ਇੰਨੇ ਸੀ ਨਾ, ਚਾਰ ਭਰਾ ਸੀ, ਜੇ ਕਿਤੇ ਚਾਰੇ ਇਕੱਠੇ ਰਹਿ ਜਾਂਦੇ ਨਾ, ਨਾ ਮਰਦੇ, ਸਾਰੇ ਪਿੰਡ ਨੂੰ ਕਿਹੜਾ ਮੂਹਰੇ ਨਾ ਲਾ ਲਾਂਦੇ। ਅੱਛਾ ਜੀ। ਐਡੇ ਦਲੇਰ ਸੀ ਉਹ। ਉਹਨਾਂ ਦੀ ਮਦਦ ਉਹਨਾਂ ਨਾਲ ਵੀ ਲੱਗਦੀ ਸੀ, ਮਦਦ ਕਰਦੇ ਸੀ। ਮਦਦ ਕਰਦੇ ਸੀ ਉਹ ਦੂਜੇ ਮਹੰਤਾਂ ਦੀ। ਤੇ ਇਹ ਗੁਰਦੇਵ ਤੇ ਉਲਟ ਚੱਲਦੇ ਸੀ। ਇਹ ਸਾਡੇ ਇੱਕ ਉਹਨਾਂ ਦਾ ਲਾਲੇ ਦਾ ਭਰਾ ਸੀ ਜਿਹੜਾ, ਤੇ ਉਹ ਚਾਰਦਾ ਸੀ ਮਾਲ, ਗੱਭਰੂ ਸੀ ਪੂਰਾ। ਤੇ ਸਾਡੇ ਝੋਟੇ ਵਾਲੇ ਸਾਧੂ ਕੇ ਵੱਜਦੇ ਆ, ਸਾਡਾ ਜ਼ਿਮੀਂਦਾਰ ਜੱਟ, ਉਹਨਾਂ ਨਾਲ ਚਾਰਦਾ ਸੀ। ਉਹਨੇ ਦੱਸੀ ਫਿਰ ਗੱਲ, ਮੈਥੋਂ ਵੱਡਾ ਉਹ 7-8 ਵਰ੍ਹੇ।
ਉਹ ਕਹਿੰਦਾ ਸਾਡੇ ਨਾਲ ਸਹੇ ਪਿੱਛੇ ਲੜ ਪਿਆ ਉਹ। ਲੜ ਪਿਆ ਤਾਂ ਕਈ ਦਿਨ ਅਸੀਂ ਮਾਲ ਅੱਡੋ ਅੱਡੀ ਰੱਖਿਆ ਤੇ ਬੋਲੇ ਨਾ। ਸੀ ਉਹਦਾ ਬਾਹਲਾ ਅੜਬ। ਆਂਹਦਾ ਫਿਰ ਅਖੇ ਮੈਨੂੰ ਆਂਹਦਾ ਵੀ ਆਪਾਂ ਇਕੱਠਾ ਮਾਲ ਚਾਰਾਂਗੇ ਯਾਰ, ਛੱਡ ਖਹਿੜਾ, ਕੋਈ ਨਹੀਂ। ਅਸੀਂ ਆਖਿਆ ਚੰਗਾ। ਆਹ ਸਾਡੇ ਇੱਥੋਂ ਐਂ ਸਿੱਧੀ ਡੰਡੀ ਜਾਂਦੀ ਸੀ, ਐਂ। ਅੱਛਾ ਜੀ। ਐਂ ਨਿਕਲ ਜਾਂਦੀ ਸੀ ਸਿੱਧੀ ਉੱਤੋਂ ਦੀ, ਉੱਚੀ ਸੀ ਦੈੜ ਪੂਰੀ। ਮਾਰੂ ਪੈਲੀ ਸੀ ਤਾਂ ਅੰਦਰਲੇ ਘਰੇ ਹੁੰਦੇ ਸੀ। ਆਂਹਦਾ ਜੋ ਮੱਝਾਂ ਛੱਡੀਆਂ ਨਾ, ਝੋਟੇ ਵਾਲਾ ਕਹਿੰਦਾ ਸਾਧੂ, ਆਂਹਦਾ ਭੈਣ ਦੇਣੀਆਂ ਜਿਵੇਂ ਉਹਦੀ ਲਿਖੀ ਹੁੰਦੀ ਆ, ਘਟੀ ਹੁੰਦੀ ਆ, ਇੱਥੋਂ ਫਿਰ ਐਂ ਮੱਝਾਂ ਚੜ੍ਹੀਆਂ ਐ। ਉਹ ਇੱਥੋਂ ਦੀ ਲੰਘਿਆ ਗੁਰਦੇਵ, ਲੱਗਦੀ ਸੀ ਬਾਹਲੀ, ਐਂ ਡਾਟ ਸੀ ਪੂਰੀ। ਉਹਨੇ ਦੇਖ ਲਿਆ ਵੀ ਇੱਧਰ ਗਿਆ। ਮੱਝਾਂ ਜਾ ਕੇ ਉਹ ਉੱਥੇ ਚੁਬਾਰਾ ਪਾਇਆ ਵਾ, ਇੱਥੋਂ ਦੀਂਹਦਾ ਤੋਂ ਜਿਗਰ ਕੇ ਦੀਂਹਦਾ ਨਹੀਂ। ਐਵੇਂ ਪਈ ਸੀ ਬੇਬਾਰ ਜਿਹੀ ਤੇ ਉੱਥੇ ਜਾ ਕੇ ਚਰਨ ਲੱਗ ਗਿਆ। ਇਹ ਫਿਰ ਐਂ ਗਿਆ, ਐਂ ਦੀ ਜਾ ਕੇ ਗੁਰਦੇਵ ਨੇ ਉੱਥੇ ਜਾ ਕੇ ਸੱਟ ਲਿਆ, ਉਹ ਮਾਰਤਾ। ਅੱਛਾ ਜੀ। ਮਾਰ ਕੇ ਤੇ ਉਹ ਜਿਹੜਾ ਗੰਡਾਸਾ ਸੀ ਨਾ, ਉਹ ਸਾਧੂ ਦਾ ਸੀ। ਤੇ ਉਹਨੂੰ ਮਾਰ ਕੇ ਤੇ ਨਾਲ ਗੰਡਾਸਾ ਪਾਤਾ। ਅੱਛਾ। ਉਹਦੇ। ਸਾਧੂ ਨੂੰ ਕਹਿੰਦਾ ਲੈ ਵੀ ਇਉਂ ਕਰਿਓ, ਸਾਧੂ ਵਾਲਾ ਸੀ ਵੀ ਗੱਭਰੂ ਸੀ, ਦਾੜ੍ਹੀਆਂ ਉਤਰੀਆਂ ਸੀ। ਆਂਹਦਾ ਅੱਜ ਤੇ ਸਵੇਰੇ ਨਾ ਦੱਸਿਓ, ਪਰਸੋਂ ਦੱਸ ਦਿਓ ਚੌਥੇ, ਜਿਹਨੂੰ ਮਰਜ਼ੀ ਵੀ ਗੁਰਦੇਵ ਮਰ ਗਿਆ, ਦੋ ਦਿਨ ਨਾ ਦੱਸਿਓ। ਪਤਾ ਤਾਂ ਹੁਣ ਲੱਗ ਹੀ ਜਾਣਾ ਸੀ, ਲੱਗਦੀ ਸੀ ਉਹਦਾ ਨਾ। ਚੱਲ ਜਦੋਂ ਫਿਰ ਉਹ ਆਂਹਦਾ ਕਿ ਅਸੀਂ ਤਾਂ ਆਖਿਆ ਉੱਠ ਗਿਆ, ਝਾੜ ਬੂਟ ਜੇ ਸੀ, ਬਹਿ ਗਿਆ ਪਿਛਲੇ ਪਾਸੇ ਹੋ ਕੇ। ਤੇ ਆਂਹਦਾ ਮੈਂ ਆਖਿਆ ਮੈਂ ਗੰਡਾਸਾ ਚੱਕ ਲਾਂ। ਆਵਦੇ ਭਰਾ ਨੂੰ ਕਹਿੰਦਾ, ਨਾਹਰ ਸਿੰਘ, ਗੰਡਾਸਾ ਆਪਣਾ, ਆਪਾਂ ਫਸਾਂਗੇ। ਆਂਹਦਾ ਮੈਂ ਗੰਡਾਸਾ ਚੱਕਣਾ। ਓਏ ਕੀ ਕਰਦਾ? ਆਂਹਦਾ ਮੈਂ ਗੰਡਾਸਾ ਤੇਰਾ? ਅਖੇ ਹਾਂ। ਆਂਹਦਾ ਫੜਾ ਮੇਰੇ ਕੋਲੇ। ਆਂਹਦਾ ਮੈਥੋਂ ਫੜ ਕੇ ਇੱਧਰ ਛਫੜੀ ਸੀ, ਹੁਣ ਤਾਂ ਹੈ ਨਹੀਂ, ਬਹਿ ਹੋ ਗਈ। ਛਫੜੀ ਤੇ ਆਪ ਧੋ ਕੇ ਲੈ ਕੇ ਗਿਆ। ਧੋ ਕੇ ਲਿਜਾ ਕੇ ਫੜਤਾ, ਲੈ ਲੈ ਆ ਹੁਣ ਦੋ ਤਿੰਨ ਦਿਨ ਨਾ ਦੱਸਿਓ। ਤੇ ਤੁਰ ਗਿਆ, ਤੁਰਿਆ, ਪਤਾ ਲੱਗ ਗਿਆ ਮਾਰਤਾ, ਮਾਰਤਾ, ਮਾਰਤਾ ਹੋ ਗਈ। ਪੁਲਿਸ ਆਈ, ਫਿਰ ਰਿਪੋਰਟ ਦੇਤੀ, ਪੁਲਿਸ ਆ ਗਈ ਬੇਸਾਬੀ। ਪਤਾ ਲੱਗੇ ਨਾ ਵੀ ਕਿਹਨੇ ਮਾਰਿਆ। ਘਰ ਘਰ ਦਾ ਬੰਦਾ ਉੱਧਰ ਗੁਰਦੁਆਰੇ ਕੋਲੇ ਜਿੱਥੇ ਆਪਾਂ ਮੂਵੀ ਬਣਾਈ ਸੀ, ਘਰ ਘਰ ਦਾ ਬੰਦਾ ਉੱਥੇ ਸੱਦ ਲਿਆ। ਸੱਦ ਕੇ ਐਸ ਰੋਡ ਤਾਂ ਘਰਾਂ ਦੀਆਂ ਬਾਰੀਆਂ ਜਿਵੇਂ ਪੱਤੀਆਂ ਦੇ ਹਿਸਾਬ ਨਾਲ, ਥਾਣੇਦਾਰ ਸੀ ਬਾਹਲਾ ਅੜਬ। ਕੁੱਟੇ, ਕੁੱਟ ਕੇ ਧੁੱਪੇ ਪਾ ਦੇ। 10-20 ਨੂੰ ਕੁਟਾਈ ਕਰਕੇ ਪੂਰੀ ਧੁੱਪੇ ਪਾ ਦੇ। ਐਂ ਤਾਂ ਸੋਚਿਆ ਨਾ ਵੀ ਮਾਰਿਆ ਕਿਵੇਂ ਕਿਵੇਂ, ਉਦੋਂ ਕਾਨੂੰਨ ਹੀ ਇਹੋ ਜਿਹੇ ਸੀ, ਕਾਨੂੰਨ ਇਹੋ ਜਿਹੇ ਸੀ। ਕੁੱਟ ਕੁੱਟ ਕੇ ਬਈ ਬਹੁਤ ਜਨਤਾ ਕੁੱਟੀ ਗਈ। ਤੇ ਅਜੇ ਰਹਿੰਦੇ ਸੀ ਬੰਦੇ, ਅੱਧਾ ਪਿੰਡ ਕੁੱਟਤਾ, ਅੱਧਾ ਰਹਿੰਦਾ ਸੀ।
ਸਾਡੇ ਪਿੰਡ 'ਚ ਸਰਜੀਤ ਇੱਕ ਮਗਰੋਂ ਦਾ ਸਿੱਖ ਬਣ ਗਿਆ ਉਹ, ਤੇ ਬੈਲੀ ਸੀ ਪੂਰਾ। ਬਥੇਰਾ ਕੁਛ ਕੀਤਾ ਉਹਨੇ, ਦਾਰੂ ਵੀ ਕੱਢੀ, ਵੇਚੀ ਵੀ, ਬੈਲ ਪੁਣਾ ਕੀਤਾ। ਤੇ ਉਹਦੇ ਤੇ ਫਿਰ ਸ਼ੱਕ ਸੀ ਵੀ ਇਹ ਮਾਰਿਆ ਹੋਊ ਥਾਣੇਦਾਰ ਨੂੰ। ਉਹਦੀ ਫਿਰ ਬਾਹਲੀ ਕੁਟਾਈ ਕਰੀ। ਅੱਛਾ। ਕਿਉਂ ਕੁੱਟ ਕੁੱਟ ਕੇ ਛੱਡਿਆ ਨਾ, ਤੇ ਉਹਨੇ ਜਾ ਕੇ ਸਿੱਧਾ ਈ ਖੂਹੀ ਸੀ ਗੁਰਦੁਆਰੇ, ਤੇ ਖੂਹੀ ਛਾਲ ਮਾਰਤੀ। ਹਾਂ। ਕਿਉਂ ਖੂਹੀ ਛਾਲ ਮਾਰਤੀ ਤੇ ਵੀ ਆਂਹਦਾ ਮੈਂ ਮਰਦਾ ਤੇ ਇਹਨੂੰ ਬੰਨ੍ਹਾ ਦਿਓ। ਫੇਰ ਤਾਂ ਲੋਕ ਪੈ ਗਏ ਟੁੱਟ ਕੇ ਪੁਲਿਸ ਵਾਲਿਆਂ ਨੂੰ ਯਾਰ, ਸਾਰਾ ਇੰਨਿਆਂ ਮੂਹਰੇ ਕੀ ਬਣਦਾ। ਤਾਂ ਭੱਜ ਭੁੱਜ ਗਏ ਤੇ ਥਾਣੇਦਾਰ ਨੂੰ ਲੱਗ ਗਏ ਵੱਢਣ, ਤੇ ਥਾਣੇਦਾਰ ਭੱਜ ਕੇ ਗੁਰਦੁਆਰੇ ਨੂੰ ਵੜਿਆ। ਜਿਉਂ ਗੁਰਦੁਆਰੇ ਨੂੰ ਵੜਿਆ ਨਾ, ਤੇ ਸਾਡੇ ਇੱਕ ਬੁੜ੍ਹਾ ਹੁੰਦਾ ਸੀ ਕੁੱਲਰ ਨਿਹੰਗ, ਤੇ ਉਹ ਹੁਣ ਉਹਦੇ ਪੈਂਦੀਆਂ, ਉਹ ਤਾਂ ਜਾਨ ਬਚਾਉਣੀ ਸੀ, ਤੇ ਉਹ ਤਾਂ ਬੂਟ ਪਾਏ ਵੇ ਸੀ, ਸਣੇ ਬੂਟੀਂ ਭੱਜਦਾ ਤੁਰੇ ਜਾਂਦੇ ਤੇ ਕੁੱਲਰ ਮਾਰ ਗਿਆ ਦੋ ਤਿੰਨ। ਅੱਛਾ, ਸਣੇ ਬੂਟੀਂ ਗੁਰਦੁਆਰੇ 'ਚ ਵੜਦਾ। ਅੱਛਾ। ਉਹਨੇ ਜਾ ਕੇ ਅੰਦਰੋਂ ਬਾੜ ਡਾ ਲਿਆ। ਬਾੜ ਡਾ ਲਿਆ, ਫਿਰ ਲੋਕ ਕਹਿੰਦੇ ਵੀ ਚਲੋ ਕੋਈ ਨਹੀਂ, ਤੇ ਚੱਲ ਹਟ ਗਏ ਕੁੱਟਣੋਂ ਕੱਟਣੋਂ। ਤੇ ਉਹ ਮੰਨ ਗਿਆ ਵੀ ਮੇਰੀ ਗਲਤੀ ਹੋ ਗਈ, ਚੱਲ। ਫਿਰ ਇਹ ਝੋਟੇ ਵਾਲੇ ਨੂੰ ਸੱਦਿਆ ਹੀ ਸੀ ਉਹਨੇ। ਆਂਹਦਾ ਮੈਂ ਜਾਣਾ ਸੀ, ਤਿਆਰ ਹੋ ਕੇ ਘਰੋਂ ਤੁਰ ਪਿਆ ਸੀ, ਜਦੋਂ ਨੂੰ ਸਰਜੀਤ ਨੇ ਛਾਲ ਮਾਰਤੀ। ਨਹੀਂ ਆਂਹਦਾ ਮੈਂ ਜਾ ਕੇ ਦੱਸ ਦੇਣਾ ਸੀ। ਚੱਲ ਉਹ ਫਿਰ ਤਾਂ ਗੱਲ ਸੰਨੇ ਹੀ ਰਹਿ ਗਈ। ਇਹਨੂੰ ਮਾੜਾ ਮੋਟਾ ਲਿਖਾਇਆ ਲਖੋਇਆ, ਇਹ ਵੀ ਛੁੱਟ ਛੱਟ ਕੇ ਆ ਗਿਆ। ਮੁੜ ਕੇ ਇਹਨਾਂ ਦੀ ਆਪ ਵਿੱਚ ਦੀਆਂ ਪਾਰਟੀ ਚੱਲੀ ਗਈ, ਚੱਲੀ ਗਈ। ਤੇ ਫਿਰ ਇਹਨੇ ਬੈਂਕ ਲੁੱਟੀ ਮੋਗੇ ਵਾਲੀ ਸਭ ਤੋਂ ਪਹਿਲਾਂ। ਅੱਛਾ ਜੀ। ਹੱਲਿਓਂ ਪਹਿਲਾਂ ਦੀਆਂ ਗੱਲਾਂ 47 ਤੋਂ, ਅੰਗਰੇਜ਼ਾਂ ਦੇ ਰਾਜ ਦੀਆਂ। ਅੱਛਾ ਜੀ। ਯਾਨੀ ਇਹਨੇ ਭੰਨੀ ਉਦੋਂ ਬੈਂਕ, ਦੱਸਦੇ ਗੁਰਦੇਵ ਨੇ। ਤੇ ਉਦੋਂ ਬਾਅਦ ਫਿਰ ਇਹ ਮੇਰੇ ਚਾਚੇ ਦਾ ਵਿਆਹ ਸੀ। ਤੇ ਚਾਚੇ ਦਾ ਵਿਆਹ ਸੀ, ਜਿਨ੍ਹਾਂ ਨੇ ਸਾਕ ਕਰਾਇਆ ਸੀ, ਉਹਨੇ ਉਹ ਜਿਹੜੇ ਜਿਨ੍ਹਾਂ ਨੇ ਮਾਰਿਆ ਸੀ ਇਹਨਾਂ ਦਾ ਪਿਓ, ਉਹਨਾਂ ਦੇ ਉਹਦੇ ਭਰਾ ਦੀਆਂ ਲੱਤਾਂ ਭੰਨੀਆਂ। ਲੱਗਿਆ ਮਾਰਨ ਸੀ, ਮਾਰਨ ਬੰਦੇ ਛਡਾਵੇ ਪੈ ਗਏ ਤੇ ਲੱਤਾਂ ਤਾਂ ਭੰਨਤੀਆਂ ਤੇ ਬਚ ਗਿਆ। ਉਹ ਸੀ ਗਵਾਹ ਬਣੇ ਵੇ। ਉਹਨਾਂ ਨੇ ਸਾਕ ਕਰਾਇਆ ਮੇਰੇ ਚਾਚੇ ਨੂੰ। ਤੇ ਉੱਧਰੋਂ ਜਿਹੜਾ ਇਹ ਗੁਰਦੇਵ ਸੀ, ਗੁਰਦੇਵ ਸੀ ਘਰਾਂ ਦਾ। ਉਹ ਸਾਡੇ ਬੁੜ੍ਹੇ ਸੀ ਯਾਰ, ਨਾਲ ਜਾਂਦੇ ਇੱਕ ਨੂੰ ਜਾਨ। ਹਾਂ। ਤੇ ਮੇਰੇ ਤਾਂ ਸੁਰਤ ਤੋਂ ਪਹਿਲਾਂ ਦੀਆਂ ਗੱਲਾਂ ਯਾਰ, ਮੇਰੇ ਜਨਮ ਤੋਂ ਵੀ ਪਹਿਲਾਂ ਦੀ ਗੱਲ ਆ। ਚੱਲ ਜਦੋਂ ਜਾ ਵੜੇ ਸੁਧਾਰ ਗਏ ਸੀ ਵਿਆਹੁਣ ਤੇ 3-4 ਦਿਨ ਜੰਨ ਰਹਿੰਦੀ ਸੀ। ਤੇ ਉੱਧਰ ਤਾਂ ਉਹ ਟਹਿਲਾ ਚੜ੍ਹ ਗਿਆ ਜੰਨ। ਅੱਛਾ ਜੀ। ਜਿਹੜਾ ਗਵਾਹ ਸੀ ਉਹਦੇ ਤੇ, ਉੱਧਰ ਗੁਰਦੇਵ ਚੜ੍ਹ ਗਿਆ। ਉੱਥੇ ਜਾ ਕੇ ਲੜਨਾ ਬੋਲਣਾ ਕੀ ਹੁੰਦਾ, ਸਿਆਣਾ ਬੰਦਾ ਇਹੋ ਜਿਹੇ ਕੰਮ 'ਚ ਲੜਦਾ ਨਹੀਂ ਹੁੰਦਾ, ਵੀ ਅਗਲਾ ਕਾਰਜ ਕਾਹਨੂੰ ਖਰਾਬ ਕਰਨਾ।
ਜਦੋਂ ਜਿਹਦੀ ਫਾਇਰ ਕਰਨ ਲੱਗ ਗਏ।
ਅੱਛਾ ਜੀ।
ਫਾਇਰ ਕਰਦੇ, ਇਹਦੇ ਕੋਲੇ ਦਨਾਲ ਫੌਜੀ ਸੀ ਟਹਿਲਾ, ਉਹਦੇ ਕੋਲੇ ਪੱਕੀ 11 ਦੀ।
ਅੱਛਾ ਜੀ।
ਉਹ ਕਿਤੇ ਰੌਂਦ ਨਾ ਭੰਨਿਆ। ਤਾਂ ਮਿਸ ਹੋ ਗਿਆ, ਰੱਬ ਜਾਣੇ। ਫੇਰ ਜੋ ਤੋਂ ਤੈਨੂੰ ਵੇਖੇ ਰੌਂਦ ਫੇਰ ਬਦਲਿਆ ਨਾ। ਤੇ ਥੰਮਲੇ 'ਚ ਮਾਰੀ ਦੱਸਦੇ ਬੁੜ੍ਹੇ।
ਅੱਛਾ।
ਮੇਰੇ ਚਾਚੇ ਹੁਣੀ ਦੱਸਦੇ, ਥੰਮਲੇ 'ਚ ਮਾਰ ਕੇ ਭੰਨਤੀ। ਉੱਥੋਂ ਹੀ ਚੜ੍ਹ ਗਿਆ ਪਰੇ ਲੋਦੇ ਲੱਦਿਆਣੇ ਕੰਨੀ। ਇਹੋ ਜਿਹਿਆਂ ਨੂੰ ਪਤਾ ਹੁੰਦਾ, 11 ਦੀ ਫੇਰ ਲਿਆ ਨਵੀਂ।
ਅੱਛਾ।
ਚੱਲ ਫਾਇਰ ਫੂਰ ਕਰਦੇ ਰਹੇ। ਉੱਥੇ ਤੂੰਬੜ ਭੰਨ ਦਾ ਇੱਕ ਬਲਵੀਰ ਆ ਗਿਆ। ਇਹਦੇ ਕੋਲੇ ਆਉਂਦਾ ਸੀ। ਜਦੋਂ ਦੁਸ਼ਮਣੀ ਰੱਬ ਕਿਸੇ ਦੀ ਪਾਵੇ ਨਾ, ਤੇ ਇਹ ਤਾਂ ਫਿਰ ਦੂਰ ਤੱਕ ਪਾਰਟੀਆਂ ਬਣ ਜਾਂਦੀਆਂ। ਜਿਹੜੀ ਪਾਰਟੀ ਬਣਦੀ ਆ, ਉਹਦੇ ਕੋਲੇ ਇੱਕ ਨੇ ਜਾਣਾ, ਦੂਜੇ ਨੇ ਦੂਜੇ ਕੋਲੇ ਜਾਣ ਲੱਗ ਜਾਣਾ। ਤੇ ਉਹ ਫਿਰ ਬਲਵੀਰ ਇਹਦੇ ਕੋਲੇ ਆਉਂਦਾ ਸੀ। ਬਲਵੀਰ ਇੱਥੇ ਆਇਆ, ਪਿੰਡੋਂ ਪਤਾ ਲੱਗਿਆ ਵੀ ਉਹਦਾ ਸੁਧਾਰ ਜਨ ਗਿਆ ਵਿਆ। ਬਲਬੀਰ ਉੱਥੇ ਜਾ ਵੜਿਆ, ਜਾ ਕੇ ਉੱਥੇ ਬਲਬੀਰ ਰੋ ਈ ਪਿਆ। ਆਂਹਦਾ, "ਬਾਈ ਮੇਰੀ ਮਦਦ ਕਰ, ਵੀ ਮੈਨੂੰ ਨਹੀਂ ਛੱਡਣਾ ਉਹਨਾਂ ਨੇ, ਮਾਰ ਦੇਣਗੇ।" ਤੇ ਐਦੋਂ ਥੋੜ੍ਹੀ ਜਿਹਾ ਗਾਂਹ ਜਾ ਕੇ ਰੁੱਤ ਸੀ, ਸਰਮਾਂ ਵਿੱਚ ਤਾਂ ਬਾਹਲੀਆਂ ਭਾਰੀਆਂ ਹੁੰਦੀਆਂ ਸੀ ਸਰਮਾਂ, ਤੁਸੀਂ ਤਾਂ ਦੇਖੀਆਂ ਨਹੀਂ, ਮਾਰੂ ਆ ਬੰਦਾ ਤਾਂ ਕੀ ਦੱਸਾਂ, ਬਾਹਲੀਆਂ ਵੱਡੀਆਂ ਭਾਰੀਆਂ, ਪਤਾ ਨਹੀਂ ਸੀ ਲੱਗਦਾ। ਉਹਨਾਂ ਦੀ ਸਰ੍ਹੋਂ ਵੱਢੀ ਵੀ ਸੀ।
ਅੱਛਾ ਜੀ।
ਉਹ ਜਿਨ੍ਹਾਂ ਨੂੰ ਬਲਬੀਰ ਕੀ ਲੱਗਦੀ ਸੀ, ਉਹ ਸਰ੍ਹੋਂ ਢੋਣ ਲੱਗ ਗਏ। ਇਹਨਾਂ ਨੇ ਜਾ ਕੇ ਫਿਰ ਜਿਹੜੇ ਸੀਰੀਆਂ ਨਾਲ ਗੱਲਬਾਤ ਕਰ ਲਈ ਵਿੱਚ ਦੀ, ਬੰਦਾ ਭੇਜ ਕੇ, ਵੀ ਤੁਸੀਂ ਇੰਨੇ ਪੈਸੇ ਦੇਵਾਂਗੇ ਤੇ ਉਹਨਾਂ ਨੂੰ ਡੰਡੀ ਭੇਜ ਦਿਓ ਗੱਡਾ ਲਦਾ ਕੇ। ਸੀਰੀ ਸੀ ਤਿੰਨ ਚਾਰ, ਜੱਟਾਂ ਦਾ ਕੰਮ ਸੀ ਬੜਾ ਤਕੜਾ। ਉਹਨਾਂ ਨੇ, ਉਹ ਕਹਿੰਦੇ, ਆਪਾਂ ਤਾਂ ਕਈ ਗੇੜੇ ਲਾ ਤੇ ਵੀ ਤੁਸੀਂ ਐਨ ਕੀਤਾ ਆ ਚਾਚਾ, ਐਂ ਦੀ ਲੰਘ ਜਿਓ ਡੰਡੀ, ਹਰ ਵੇਲੇ ਇੱਥੋਂ ਹੀ ਨਾ ਲੰਘੋ, ਦੁਸ਼ਮਣੀ ਦਾ ਕੰਮ ਆ। ਉਹ ਆਂਹਦੇ, ਚੱਲ ਅਸੀਂ ਡੰਡੀ ਆ ਜਾਣੇ ਆ, ਤੁਸੀਂ ਐਂ ਗੱਡੇ ਲੈ ਚੱਲੋ। ਉਹਨਾਂ ਨੂੰ ਕੀ ਪਤਾ ਸੀ ਵੀ ਇਹ ਰਲੇ ਵੇ ਆ। ਚਾਰ ਭਰਾ ਸੀ ਦੱਸਦੇ, ਬਾਹਲੇ ਨਰੋਏ, ਬੋਰੀਆਂ ਬਾਰੀਆਂ ਚੱਕਦੇ, ਗੋਲੀਆਂ ਗੋਲੇ ਗਾਲੇ ਸਿੱਟਦੇ, ਬੁਰਛਿਆਂ ਵਰਗੇ, ਕੋਲੇ ਬਰਛੇ ਮੋਢਿਆਂ ਤੇ ਧਰੇ ਵੇ ਚਾਰਿਆਂ ਦੇ। ਤੇ ਇਹਨੇ ਫਿਰ, ਗੁਰਦੇਵ ਦਲੇਰ ਬਾਹਲਾ ਸੀ, ਗੁਰਦੇਵ ਨੇ ਬਲਬੀਰ ਨੂੰ ਮੂਹਰੇ ਬਹਾਤਾ। ਆਂਹਦਾ, ਲੈ ਜਦੋਂ ਤੇਰੇ ਬਰਾਬਰ ਆਏ ਤੇ ਤੂੰ ਮਾਰੀਂ ਬਾਲੀ, ਜਿਹੜੇ ਤੇਥੋਂ ਬਚ ਗਏ ਉਹ ਮੈਂ ਮਾਰੂੰ। ਜਦੋਂ ਗੁਰਦੇਵ ਉਹਦੇ ਕੋਲ ਦੀ ਲੰਘੇ, ਏਡਾ ਜਵਾਨ, ਕੋਲੇ ਬਰਛੇ, ਬਲਬੀਰ ਦੇ ਤਾਂ ਹੱਥ ਹੀ ਕੰਬ ਗਏ। ਫੇਰ ਹੋਇਆ ਹੀ ਨਹੀਂ ਦੇਖ ਕੇ, ਊਂ ਗੁੰਮ ਹੀ ਹੋ ਗਿਆ। ਜਦੋਂ ਇਹਦੇ ਕੋਲ ਦੀ ਆਏ, ਇਹਨੇ ਤਿੰਨ ਸਿੱਟ ਤੇ ਮੌਕੇ ਤੇ। ਅੱਛਾ। ਤਿੰਨ ਸਿੱਟ ਕੇ ਤੇ ਇੱਕ ਭੱਜ ਲਿਆ ਡੰਡੀ। ਜਦੋਂ ਭੱਜ ਲਿਆ ਤੇ ਇਹ ਭੱਜ ਕੇ ਬਲਬੀਰ ਆਂਹਦਾ, ਉਹ ਬਾਈ, ਆਂਹਦਾ ਅਸਲੀ ਵੈਰੀ ਤਾਂ ਉਹ ਜਾਂਦਾ। ਇਹਦਾ ਮੜਾਸੇ 'ਚ ਪਿਸਤੌਲ ਆ।
ਉਹ ਕਹਿੰਦਾ ਮਾਰ ਫੇਰ, ਆਂਹਦਾ ਮੈਥੋਂ ਨਹੀਂ ਵੱਜਦੀ। ਗੋਡੀ ਲਾ ਕੇ ਉਹਦੇ ਮਾਰਤੇ। ਚਾਰੇ ਮਾਰਤੇ। ਚਾਰੇ ਮਾਰ ਕੇ ਤੇ ਪਿੰਡ ਜਾ ਵੜੇ। ਪਿੰਡ ਜਾ ਕੇ ਪਸ਼ੂ ਪਸ਼ੂ ਕੱਢਤੇ ਬਾਹਰ। ਤੇ ਲੱਗੇ ਤਾਂ ਇਹਨਾਂ ਦਾ ਡਰਾਵਾ ਦਿੱਤਾ, ਅਖੇ ਘਰ ਨੂੰ ਅੱਗ ਲਾ ਦਈਏ, ਘਰ ਨੂੰ ਅੱਗ ਲਾ ਦਈਏ। ਉਹ ਕੋਈ ਨਾਲ ਹੋਰ ਸੀ ਬੁੜ੍ਹੀ ਭੈਣ ਦੇਣੀ, ਜਾਂ ਤਾਂ ਦਿਮਾਗ 'ਚ ਫਰਕ ਲਾ ਲਾ ਤੇ ਜਾਂ ਕੋਈ ਦੁਸ਼ਮਣੀ ਦਾ ਹੋਊ। ਉਹ ਆਂਹਦੀ ਜੇ ਅੱਗ ਲਾਉਣੀ ਆ, ਪੀਪਾ ਮੇਰੇ ਕੋਲੇ ਪਿਆ ਤੇਲ ਦਾ। ਉਹਦੇ ਲਿਆ। ਉਹਨਾਂ ਨੇ ਪਸ਼ੂ ਕੱਢਤੇ ਬਾਹਰ, ਜਵਾਕ ਜੱਲਾ ਕੱਢਤਾ ਸਾਰਾ। ਕੱਢ ਕੇ ਘਰ ਨੂੰ ਅੱਗ ਲਾਤੀ। ਘਰ ਨੂੰ ਅੱਗ ਲਾ ਕੇ ਤੇ ਉਹ ਫਰਾਰ ਹੋ ਗਏ। ਬਲਬੀਰ ਹੁਣ ਲਿਖਾਉਣਾ ਸੀ, ਇਕੱਲਾ ਬਲਬੀਰ ਲਿਖਾਤਾ ਉਹਨਾਂ ਨੇ ਵੀ ਚਾਰ ਮਾਰ ਕੇ ਬਲਬੀਰ ਭਗੌੜਾ ਹੋ ਗਿਆ। ਗੁਰਦੇਵ ਦਾ ਤਾਂ ਪਤਾ ਹੀ ਨਹੀਂ ਸੀ ਕਿਸੇ ਨੂੰ। ਇਹ ਗੁਰਦੇਵ ਨੇ ਪਾ ਦਿੱਤੀਆਂ ਚਿੱਠੀਆਂ ਪਿੰਡ ਨੂੰ। ਅੱਛਾ। ਜਿੰਨਾਂ ਨਾਲ ਲੱਗਦੀ ਸਾਰਿਆਂ ਨੂੰ ਕਹਾ, ਗੁਆਂਢੀ ਆਪਣੇ ਥੰਮਣ ਕੇ, ਬੜਾ ਨਰੋਆ ਬੁੜ੍ਹਾ ਦੱਸਿਆ ਸੀ, ਉਹ ਵੱਢਿਆ ਸੀ ਬਾਹਲਾ, ਇਹਦੀ ਪਾਈ ਆ, ਇਹ ਇਹਨੂੰ ਪਾਤੀ, ਹੋਰ ਸਾਰਿਆਂ ਨੂੰ ਪਾਤੀਆਂ ਜਿਨ੍ਹਾਂ ਨਾਲ ਦੁਸ਼ਮਣੀ ਸੀ, ਵੀ ਅੱਜ ਤੋਂ ਅੱਠਵੇਂ ਨੂੰ ਆਊਂਗਾ, ਕੁੱਸੇ ਦੀਆਂ ਗਲੀਆਂ ਖਾਲੀ ਕਰੂੰ, ਆਵਦਾ ਜ਼ੋਰ ਲਾ ਕੇ ਕਾਇਮ ਹੋ ਕੇ ਰਹੋ। ਤੁਹਾਨੂੰ ਚੇਤਾਵਨੀ ਪਹਿਲਾਂ ਦੇਤੀ। ਜੇ ਕਿਤੇ ਆ ਜਾਂਦਾ, ਬਹੁਤ ਬੰਦੇ ਮਰ ਜਾਂਦਾ। ਚੱਲ, ਉੱਥੋਂ ਇਹ ਵਿਆਹ ਕੇ ਤਾਂ ਆ ਗਏ, ਚੱਲ, ਕਈ ਦਿਨ ਲੰਘ ਲੁੰਘ ਗਏ ਤੇ ਦੱਸਤਾ ਘਰੇ ਵੀ ਭਾਈ ਉਹ ਤਾਂ ਉਹਦੇ ਨਾਲ ਉੱਠ ਗਿਆ। ਤੇ ਉਹਨਾਂ ਨੇ ਕਿਤੇ ਰਕਾਬੀਆਂ ਦਾ ਮੇਸ਼ ਦੇਤਾ। ਇੱਧਰ ਖਮਣੀ ਕਿਹੜਾ ਪਿੰਡ ਆ ਯਾਰ। ਉਹ ਜਦੋਂ ਉੱਥੇ ਗਏ ਤਾਂ ਲੈਣ ਰਕਾਬੀਆਂ, ਉੱਥੇ ਉਹਨਾਂ ਦਾ ਕੋਈ ਯਾਰ ਸੀ, ਉਹਦੇ ਕੋਲੇ ਜਾ ਵੜੇ। ਉਹਨੇ ਭਾਈ ਉਦੋਂ ਹੀ ਦੋ ਮੁਰਗੇ ਵੱਢ ਲਏ, ਦਾਰੂ ਲਿਆਂਦੀ, ਪੀਣ ਲੱਗ ਗਏ। ਇਹਨਾਂ ਇੱਕ ਬਲਬੀਰ ਦਾ ਛਪਿਆ ਸੀ ਨਾਮ, ਪੈਸੇ ਬਹੁਤ ਦਿੰਦੇ ਸੀ। ਉਹ ਤਾਂ ਮੇਰਾ ਸਾਲਾ ਜੇ ਅੱਜ 1000 ਰੁਪਈਆ ਤਾਂ ਉਹਦਾ ਕੁੜੀ ਦਾ ਬਣ ਜਾਂਦਾ ਲੱਖ ਰੁਪਈਆ, 1000 ਦਾ ਬੜਾ ਹੀ ਬਣਦਾ ਹੋਊਗਾ। ਤੇ ਉਹ ਬੇਈਮਾਨ ਹੋ ਗਿਆ, ਦਾਰੂ ਪਿਆਉਣ ਲੱਗ ਗਿਆ, ਮੀਟ ਧਰ ਲਿਆ। ਤੇ ਇਹ ਬਲਬੀਰ ਉਹਨੂੰ ਕਹਿੰਦਾ, ਬਾਈ, ਉਹ ਸਾਲਾ ਪੁਲਿਸ ਨੂੰ ਰਿਪੋਰਟ ਦੇ ਆਇਆ ਤੇ ਆਪ ਨਿਕਲ ਗਿਆ ਘਰੋਂ। ਅੱਛਾ ਜੀ। ਤੇ ਬਲਬੀਰ ਕਹਿੰਦਾ ਕਿ ਬਾਈ ਚੱਲ ਕੇ ਜੁੱਤੀਆਂ ਲੈ ਅੱਗੇ। ਜੇ ਕਿਤੇ ਨਿਕਲ ਜਾਂਦੇ, ਨਿਕਲ ਹੀ ਜਾਂਦੇ, ਕਿਸਮਤ ਕਾਹਨੂੰ ਪੇਸ਼ ਜਾਣ ਦਿੰਦੀ ਆ। ਉਹ ਗੁਰਦੇਵ ਕਹਿੰਦਾ, ਯਾਰ ਮੇਰੇ ਤਾਂ ਅੱਗੇ ਪੈਰ ਵੱਢੇ ਪਏ ਆ ਭੈਣ ਜਾਣੇ ਰਕਾਬੀ ਦੇ, ਤੇ ਤੂੰ ਫੜ ਲਿਆ, ਮੈਂ ਇੱਥੇ ਰਹਿਣਾ। ਅੱਛਾ ਜੀ। ਉਹ ਆਂਹਦਾ ਚੰਗਾ, ਉਹ ਆਵਦੀ ਰਫਲ ਵੀ ਧਰ ਗਿਆ, ਰੌਂਦਾਂ ਵਾਲਾ ਝੋਲਾ ਵੀ ਧਰ ਗਿਆ, ਇੱਕ ਪਿਸਤੌਲ ਸੀ ਕੋਲੇ, ਪਿਸਤੌਲ ਲੈ ਕੇ ਤੇ ਉੱਠ ਗਿਆ ਲੈਣ। ਉਦੋਂ ਨੂੰ ਪੁਲਿਸ ਨੇ ਘੇਰਾ ਪਾ ਲਿਆ। ਅੱਛਾ ਜੀ। ਪੁਲਿਸ ਨੇ ਘੇਰਾ ਪਾ ਲਿਆ ਤੇ ਉਹ ਬੁੜ੍ਹੀ ਨੇ ਕਿਤੇ ਪੁਲਿਸ ਦੇਖ ਲਈ। ਬੁੜ੍ਹੀ ਗੁਰਦੇਵ ਨੂੰ ਆਂਹਦੀ, ਪੁੱਤ, ਪੁਲਿਸ ਤਾਂ ਆ ਗਈ। ਆਂਹਦਾ ਕਿੱਥੇ ਮਾਂ? ਆਂਹਦੀ ਆਹ ਆ ਗਈ। ਸਾਰੇ ਚਾਰ ਚੁਫੇਰੇ ਘਰ ਘੇਰਾ ਪੈ ਗਿਆ। ਬਸ ਇੰਨੀ ਕਹੀ ਤੋਂ ਤੇ ਇਹਨੇ ਚਾਦਰਾ ਸੀ ਤੇੜ ਬੰਨ੍ਹਿਆ ਪਿਆ ਦੱਸ ਦੇ, ਤੇ ਚਾਦਰੇ ਦੀ ਫਿਰ ਮਗਲੀ ਮਾਰ ਲਈ। ਜਿਵੇਂ ਬੁੜ੍ਹੀਆਂ ਕਪਾਹ ਨਹੀਂ ਚੁਗਦੀਆਂ ਮਾਰਦੀਆਂ, ਨਾਲੇ ਤਾਂ ਆਪਦੇ ਵਾਲੇ ਰੌਂਦ ਵਿੱਚ ਸੁੱਟ ਲਏ, ਨਾਲੇ ਚੱਕ ਕੇ ਬਲਬੀਰ ਵਾਲਾ ਉਹ ਸੁੱਟ ਲਿਆ। ਲੱਗ ਗਿਆ ਫਾਇਰ ਕਰਨ, ਦੇਹਲੀਓਂ ਲਾਹਤੀ ਪੁਲਿਸ।
ਪਿੰਡ 'ਚ ਵੜ ਗیا, ਕਿਤੇ ਉਹ ਗੋਲੀ ਨਿਕਲ ਜੇ, ਕਿਤੇ ਉਹ ਗੋਲੀ ਨਿਕਲ ਜੇ, ਦਿਨ ਦਾ ਕਮ ਭੈਣ, ਲੋਕ ਅੰਦਰ ਈ ਵੜ ਗਏ, ਕਾੜ ਕਾੜ ਗੋਲੀ ਚੱਲੇ। ਅਖੀਰੀ ਗੋਲੀ ਚਲਾਉਂਦਾ ਚਲਾਉਂਦਾ ਤੇ ਗੁਰਦੁਆਰਾ ਦੱਸਦੇ ਆ ਬਾਹਰ ਬਾਹਰ ਨਾ, ਹੁਣ ਤਾਂ ਪਿੰਡ 'ਚ ਆਇਆ ਪਊ, ਬਾਹਰ ਨਾਲ ਸੀ ਪਿੰਡ ਦੇ। ਇਹ ਫਿਰ ਗੁਰਦੁਆਰੇ 'ਚ ਆ ਗਿਆ। ਉੱਥੇ ਆ ਕੇ ਗੁਰਦੁਆਰੇ ਨਾਲ ਖੜ੍ਹਾ ਕੰਧ ਦੇ ਫੈਰ ਕਰੀ ਗਿਆ। ਫਿਰ ਇਹਨੇ ਦੇਖਿਆ ਵੀ ਇੱਧਰਲੇ ਪਾਸੇ ਪੁਲਿਸ ਹੈ ਨਹੀਂ, ਵੀ ਇੱਧਰੋਂ ਗੋਲੀ ਨਹੀਂ ਆਉਂਦੀ, ਵੀ ਇਹ ਕੰਧ ਟੱਪ ਕੇ ਇੱਧਰ ਦੀ ਨਿਕਲ ਜਾਂ। ਜਦੋਂ ਇਹ ਕੰਧ ਟੱਪ ਕੇ ਉੱਧਰ ਗਿਆ, ਉੱਧਰ ਫੇਰ ਗੋਲੀ ਪੂਰੀ ਚੱਲੀ ਜਾਵੇ। ਉਹਨੇ ਇਹਦੇ ਚਿੱਤ 'ਚ ਇਉਂ ਹੋ ਗਈ ਵੀ ਇੱਧਰ ਪੁਲਿਸ ਆ ਗਈ ਤੇ ਉੱਧਰ ਹੈ ਨਹੀਂ, ਉੱਧਰ ਨਿਕਲ ਜਾਂ। ਇਹ ਕੰਧ ਫੇਰ ਟੱਪ ਕੇ ਉੱਧਰ ਗਿਆ, ਉੱਧਰ ਪੁਲਿਸ ਫੇਰ। ਫਿਰ ਜਦੋਂ ਦੂਜੀ ਵਾਰ ਇੱਧਰ ਆਇਆ ਨਾ, ਆ ਕੇ ਤੇ ਐਂ ਖੜ੍ਹਾ ਫੈਰ ਕਰੀ ਜਾਵੇ, ਗੱਡੇ ਥੱਲੇ ਪਿਆ ਸੀ ਪੁਲਿਸ ਵਾਲਾ ਕਿਤੇ, ਇਹਨੂੰ ਨਹੀਂ ਪਤਾ ਲੱਗਦਾ ਵੀ ਹੈ, ਦੀਂਹਦੀ ਨਹੀਂ ਸੀ ਪੁਲਿਸ, ਪਾਸੇ ਹੀ ਸੀ। ਉਹ ਕਿਤੇ ਤੇ ਗੋਲੀ ਮਾਰਦਾ ਮਾਰਦਾ, ਗੋਲੀ ਵੱਜਦੀ ਨਹੀਂ ਸੀ। ਇਹ ਜਿਹੜੇ ਫੌਜੀ ਹੁੰਦੇ ਆ, ਕਈ ਭਰਾ ਗੁੱਸਾ ਵੀ ਮੰਨ ਜਾਣਗੇ, ਥੋੜ੍ਹੇ ਜਿਹੇ ਇਹੋ ਜਿਹੇ ਹੁੰਦੇ ਆ। ਤੇ ਬਈ ਤੇਰੀ ਲੱਗਦੀ ਨਹੀਂ, ਤੇਰੀ ਦੁਸ਼ਮਣੀ, ਤੈਨੂੰ ਕਿਹੜੀ ਲੋੜ ਆ? ਉਹਨੂੰ ਆਂਹਦਾ ਫੜਾ ਮੇਰੇ ਕੋਲੇ ਰਫਲ। ਤੇ ਗੱਡੇ ਦੇ ਥੱਲੇ ਹੋ ਕੇ ਤੇ ਉਹਦੇ ਗਿੱਟੇ 'ਚ ਮਾਰੀ ਗੋਲੀ। ਜਦੋਂ ਗਿੱਟੇ 'ਚ ਮਾਰੀ ਤੇ ਉਹ ਪਤਾ ਲੱਗ ਗਿਆ ਵੀ ਗੋਲੀ ਵੱਜ ਗਈ ਗੱਡੇ ਥੱਲੇ, ਉਹ ਵੀ ਲੰਮਾ ਈ ਪੈ ਗਿਆ ਫਿਰ। ਪੈ ਕੇ ਫਿਰ ਥੱਲਿਓਂ ਭਰਾਈਆਂ, ਭਰ ਕੇ ਚੈਂਬਰ। ਨਾਲ ਤਾਂ ਉਹ ਮਰਿਆ, ਨਾਲੇ ਨਾਲ ਪੁਲਿਸ ਵਾਲਾ ਮਰਿਆ। ਮਰ ਕੇ ਫਿਰ ਉੱਥੋਂ ਜਦੋਂ ਦੇਖਿਆ ਨਾਲ ਕਮਾਦ ਸੀ ਤੇ ਰੌਂਦ ਵੀ ਕੋ ਡੁੱਲ੍ਹ ਡੱਲ੍ਹ ਗਏ, ਕੋ ਫੈਰ ਕਰ ਕੁਰ ਗਏ, ਰੌਂਦ ਵੀ ਮੁੱਕ ਗਏ ਤੇ ਨਾਲ ਕਮਾਦ ਤੇ ਗੋਲੀ ਠੰਡੀ ਹੋ ਚੱਲੀ। ਫਿਰ ਉਹਦੇ ਆਸਰੇ ਨਾਲ ਤੇ ਕਮਾਦ 'ਚ ਵੜ ਗਿਆ। ਪਤਾ ਪੁਲਿਸ ਵਾਲਿਆਂ ਨੂੰ ਵੀ ਲੱਗ ਗਿਆ ਕਮਾਦ 'ਚ ਵੜ ਗਿਆ। ਉਹਨਾਂ ਨੇ ਆ ਕੇ ਘੇਰਾ ਪਾ ਲਿਆ ਚਾਰ ਚੁਫੇਰੇ। ਫਿਰ DSP ਨੇ ਵਾਜਾਂ ਵੂਜਾਂ ਦਿੱਤੀਆਂ ਬਈ ਆ ਜਾ, ਤੈਨੂੰ ਕੁਛ ਨਹੀਂ ਕਹਿੰਦੇ, ਵੀ ਹੱਥ ਖੜ੍ਹਾ ਕਰਕੇ ਆ ਜਾ। ਉਹਨਾਂ ਦਾ ਚਾਚੇ ਬਲਬੀਰ ਆ। ਇਹ ਫਿਰ ਉੱਥੋਂ ਹੌਲੀ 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 ਨਿਕਲਿਆ, ਐਂ ਰਫਲ ਦਾ ਹੱਥ ਲਾ ਲਾ ਕੇ ਆਸਰੇ ਨਾਲ ਹੱਥ ਖੜ੍ਹਾ ਕਰਕੇ। DSP ਆਪ ਜਾ ਵੜਿਆ ਕੋਲੇ, ਜਾ ਕੇ ਮੋਢੇ ਤੇ ਹੱਥ ਧਰ ਕੇ ਕਹਿੰਦਾ, "ਬਲਬੀਰ ਤੁੰਬੜਪੰਨ?" ਆਂਹਦਾ, "ਨਹੀਂ ਜੀ, ਗੁਰਦੇਵ ਕੁੱਸਾ।" ਉਹਨੇ ਜੱਫੀ 'ਚ ਲੈ ਲਿਆ DSP ਨੇ। DSP ਦੀ ਪੱਗ ਵਟਾਈ ਸੀ ਚੰਦਾ ਸਿਉਂ ਨਾਲ, ਬੜੀ ਚੜ੍ਹਾਈ ਸੀ ਚੰਦਾ ਸਿਉਂ ਦੀ। ਆਂਹਦਾ, "ਤੂੰ ਤਾਂ ਆਪਦੇ ਪਿਓ ਦੇ ਵੈਰ ਦਾ ਮਾਰਾ ਭੱਜਿਆ ਫਿਰਦਾ ਸੀ, ਚੱਲ ਕੋਈ ਗੱਲ ਨਹੀਂ।" ਉੱਥੇ ਜਿੰਨਾ ਨੁਕਸਾਨ ਜੋ ਕੁਛ ਹੋਇਆ, ਸਾਰਾ ਬਲਬੀਰ ਤੇ ਪਾ ਕੇ ਵੀ ਬਲਬੀਰ ਫਰਾਰ ਹੋ ਗਿਆ। ਇਹਨੂੰ ਉੱਥੇ ਦਾਖਲ ਕਰਾ ਤਾ। ਦਾਖਲ ਕਰਾਇਆ, ਪਿੰਡ ਪਤਾ ਲੱਗ ਗਿਆ। ਪਿੰਡ ਫਿਰ ਇਹਦਾ ਭਰਾ ਜਾ ਵੜਿਆ ਨੇਕ, ਆਹ ਹੁਣੇ ਮਰੇ ਨੂੰ ਥੋੜ੍ਹਾ ਈ ਚਿਰ ਹੋਇਆ। ਤੇ ਚੱਲ ਕਈ ਦਿਨ ਤੇ ਆਰਾਮ ਵੀ ਆ ਗਿਆ, ਜ਼ਖਮ ਭਰ ਚੱਲਿਆ, ਕਈ ਦਿਨ ਲੰਘ ਗਏ। ਤੇ ਇੱਕ ਉਹਦਾ ਸਹੁਰਾ ਸੀ, ਇਹ ਜਿਹੜਾ ਤੁੰਬੜਪੰਨ ਦਾ ਸੀਗਾ, ਅਮਰ ਸਿਉਂ ਸੀਗਾ ਇੱਥੋਂ ਦਾ, ਮੂਮਾ ਦਾ। ਉਹਦੇ ਨਾਲ ਇਹਦਾ ਸੰਪਰਕ ਸੀ। ਉਹ ਪੈਸੇ ਉਹਦੇ ਕੋਲੇ ਸੀ, ਕੁਛ ਤਾਂ ਉਹਦੇ ਕੋਲੇ ਰਹਿ ਗਏ, ਕੁਛ ਦੱਸਦੇ ਸਹੁਰਿਆਂ ਸੂਰਿਆਂ ਕੋਲੇ ਰਹਿ ਗਏ। ਉਹ ਜਦੋਂ ਬਲਬੀਰ ਯਾਨੀ ਨੇਕ ਦੇ ਦੱਸਣ ਦੀ ਗੱਲ ਆ, ਪਤਾ ਦੇਖੇ ਵੀ ਨਹੀਂ ਹੈ ਉਹਦੇ ਭਰਾ ਦੇ। ਉਹ ਫਿਰ ਬਲਬੀਰ ਜਾ ਵੜਿਆ, ਜਾ ਕੇ ਕਹਿੰਦਾ ਨੇਕ ਨੂੰ ਤੇ ਸਹੁਰੇ ਨੂੰ ਵੀ ਤੁਹਾਨੂੰ ਬਾਹਲੇ ਦਿਨ ਹੋ ਗਏ ਇੱਥੇ ਆਇਆਂ ਨੂੰ, 15 ਦਿਨ ਹੋ ਗਏ ਤੇ ਇਹ ਤਾਂ ਠੀਕ ਹੈ, ਤੇ ਤੁਸੀਂ ਜਾ ਆਪਦਾ ਨਹਾ ਨੂਹ ਲਓ ਤੇ ਜਾ ਵੜੋ ਪਿੰਡ, ਤੇ ਮੈਂ ਹੈਗਾ ਇੱਥੇ। ਨੇਕ ਕਹਿੰਦਾ ਜੀ ਮੈਨੂੰ ਪਤਾ ਹੁੰਦਾ ਇਸ ਕੰਮ ਦਾ, ਮੈਂ ਕਾਹਨੂੰ ਆਉਂਦਾ? ਆਂਹਦਾ ਸਾਨੂੰ ਤਾਂ ਤੋਰਤਾ, ਅਸੀਂ ਤਾਂ ਆ ਗਏ। ਡਾਕਟਰ ਨੂੰ ਪੈਸੇ ਝੋਕ ਤੇ। ਅੱਛਾ ਜੀ। ਵੀ ਇਹਦਾ ਟੀਕਾ ਲਾ ਦੇ। ਜਦੋਂ ਡਾਕਟਰ ਟੀਕਾ ਲਾਉਣ ਲੱਗਿਆ, ਗੁਰਦੇਵ ਟੀਕਾ ਨਾ ਲਵਾਵੇ। ਹੁਣ ਗੁਰਦੇਵ ਸ਼ੈਤਾਨ ਦੀ ਟੂਟੀ ਸੀ, ਪਤਾ ਲੱਗ ਗਿਆ ਵੀ ਮੈਂ, ਉਹ ਕਹੇ ਮੈਨੂੰ ਤਾਂ ਆਰਾਮ ਆ, ਮੈਂ ਕਾਹਤੋਂ ਲਵਾਵਾਂ? ਉਹਨੂੰ ਸਮਝ ਗਿਆ ਵੀ ਟੀਕਾ ਗਲਤ ਲਾਊ। ਉਹ ਫਿਰ ਕੀ ਜ਼ੋਰ ਹੁੰਦਾ ਬੰਦੇ ਦਾ, ਤਾਂ ਪਿਆ ਮੰਜੇ ਤੇ ਸੀ, ਨੱਪ ਕੇ ਨਾਲ ਕੰਪਾਊਂਡਰਾਂ ਤੇ ਟੀਕਾ ਲਾਤਾ, ਮੌਤ ਹੋ ਗਈ। ਇਹਨਾਂ ਨੂੰ ਨਹੀਂ ਦੱਸਿਆ ਨੇਕ ਆਂਹਦਾ, ਸਾਨੂੰ ਨਹੀਂ ਦੱਸਿਆ। ਉੱਥੇ ਹੀ ਸ਼ਸਕਾਰ ਕਰਿਆ ਆ ਆਪ ਹੀ, ਲਿਆ ਕੇ ਫੁੱਲ ਫੜਾ ਤੇ ਨੇਕ ਨੂੰ। ਆਂਹਦਾ ਲੈ ਕੇ ਉਹਦਾ ਫਿਰ ਉੱਥੇ ਮੌਤ ਹੋ ਗਈ ਸੀ ਤੇ ਮੈਂ ਸ਼ਸਕਾਰ ਕਰ ਰਿਹਾ ਤੇ ਆਹ ਫੁੱਲ ਲਿਆ ਤੇ। ਫੁੱਲ ਲਿਆ ਤੇ ਭਾਈ ਇਹ ਫਿਰ ਜਦੋਂ ਭੋਗ ਪੈ ਗਿਆ, ਭੋਗ ਤੋਂ ਬਾਅਦ ਫਿਰ ਜਿਨ੍ਹਾਂ ਨਾਲ ਲੱਗਦੀ ਸੀ, ਨੇਕ ਸਿੱਧਾ ਉਹਨਾਂ ਦੇ ਘਰੇ ਗਿਆ। ਭੋਗ ਦੇ ਉੱਤੇ ਜਿਹੜੇ ਉਹਦੀ ਗੁਰਦੇਵ ਦੇ ਘਰ ਵਾਲੀ ਸੀ ਭਜਨੋ, ਤੇ ਉਹਦੇ ਕੋਲ ਇਕੱਲੀ ਕੁੜੀ ਕੁੜੀ ਹੋਈ ਸੀ ਉਹਦੇ। ਉਹ ਫਿਰ ਇਹਦੇ ਸਿਰ ਧਰੀ, ਭਰਜਾਈ ਸੀ, ਛੋਟਾ ਸੀ ਇਹ, ਇਹਦੇ ਸਿਰ ਧਰਤੀ ਤੇ ਫਿਰ ਇਹ ਬੰਦੇ ਲੈ ਕੇ ਉਹਨਾਂ ਦੇ ਸਿੱਧਾ ਘਰੇ ਗਿਆ। ਉਹਨਾਂ ਨੂੰ ਕਹਿੰਦਾ, ਭਰਾਵੋ, ਅੱਜ ਤੋਂ ਆਪਣੀ ਕੋਈ ਦੁਸ਼ਮਣੀ ਨਹੀਂ। ਨਾਲ ਤਾਂ ਜਿਹਨਾਂ ਦਾ ਮੁੰਡਾ ਮਾਰਿਆ ਸੀ ਉਹਨਾਂ ਦੇ, ਨਾਲੇ ਮਹੰਤਾਂ ਦੇ ਵੀ ਅੱਜ ਮੇਰਾ ਘਰ ਹੀ ਜਮਾਂ ਕੋਲੋਂ ਕੋਲ ਹੀ ਸੀ, ਵੀ ਅੱਜ ਤੋਂ ਆਪਣੀ ਕੋਈ ਦੁਸ਼ਮਣੀ ਨਹੀਂ। ਚਲੋ ਜਿਹੜਾ ਹੋ ਗਿਆ ਹੋ ਗਿਆ, ਸਾਡਾ ਮਰ ਗਿਆ, ਤੁਹਾਡੇ ਮਰ ਗਏ, ਵੀ ਅੱਜ ਤੋਂ ਭਰਾਵੋ ਦੇਖੋ ਮੈਂ ਕਿਸੇ ਨੂੰ ਕੁਛ ਨਹੀਂ ਆਂਹਦਾ, ਨਾ ਮੈਨੂੰ ਕਿਹੋ, ਸਾਡੇ ਤਾਂ ਕੋਈ ਜੜਨੇ ਹੀ ਹੈ ਨਹੀਂ। ਤੇ ਫੇਰ ਦੇਖ ਲਾ ਹੁਣ ਤੱਕ ਉਹ ਆਪ ਵਿੱਚ ਦੀ ਵਿਆਹੀ ਸ਼ਾਦੀ ਵੀ ਵਰਤਦੇ ਆ। ਉਦੋਂ ਬਾਅਦ ਫਿਰ ਨੇਕ ਕਹਿੰਦਾ ਕਿ ਜਦੋਂ ਭੋਗ ਪੈ ਕੇ ਹਟਿਆ ਤੇ ਆਂਹਦਾ ਮੈਂ ਉਦਾਸ ਜਿਹਾ ਬੈਠਾ ਦਲਾਨ 'ਚ, ਤੇ ਆਂਹਦਾ ਪੰਡਤ ਆ ਗਿਆ। ਪੰਡਤ ਆ ਕੇ ਕਹਿੰਦਾ, ਫਕਰਾ ਹੱਥ ਦਿਖਾ। ਆਂਹਦਾ ਮੈਂ ਕਿਹਾ ਵੀ ਬਾਬਾ ਇਉਂ ਕਰ, ਵੀ ਜਿਹੜਾ ਕੋਈ ਲੈਣਾ ਲੈ ਲਾ, ਕੋਈ ਰੋਟੀ ਖਾਣੀ ਆ ਰੋਟੀ ਖਾ ਲਾ, ਕੋਈ ਦਕਸ਼ਣਾ ਉਹ ਲੈ ਲਾ, ਵੀ ਤੂੰ ਜਾ, ਮੇਰਾ ਚਿੱਤ ਨਹੀਂ ਠੀਕ, ਮੇਰਾ ਭਰਾ ਮਰਿਆ ਸੀ, ਭੋਗ ਪਿਆ ਜੇ ਕੱਲ੍ਹ ਹੀ, ਤੇ ਮੈਂ ਹੱਥ ਕਾਹਦੇ ਦਿਖਾਉਣੇ ਆ?
ਆਂਹਦਾ ਚੰਗਾ ਫਿਰ ਜਾ ਬਾਰ ਭੇੜ ਕੇ ਆ। ਅੱਛਾ ਜੀ। ਜਦੋਂ ਉਹਦਾ ਮੈਂ ਬਾਰ ਭੇੜ ਕੇ ਆਇਆ ਨਾ, ਤੇ ਐਂ ਚੱਕਿਆ ਲੱਕ ਨੂੰ, ਤੇ ਚੱਕ ਕੇ ਉਹਦਾ ਸੱਤ ਪਿਸਤੌਲ ਮੰਜੇ ਤੇ ਰੱਖ ਤੇ, ਲੱਕ ਨੂੰ ਖੋਲ੍ਹ ਕੇ। ਫੇਰ ਚੱਕੀ ਤਾਂਹ ਤੋਂ ਬੈਲਟ, ਰੌਂਦਾਂ ਦੀ ਭਰੀ ਵੀ ਰੱਖ ਤੀ। ਆਂਹਦਾ ਮੈਂ ਪੰਡਤ ਨਹੀਂ, ਘਬਰਾ ਨਾ, ਮੈਂ ਬਲਬੀਰ ਆਂ ਤੂੰਬੜਪੰਨ ਵਾਲਾ। ਮੇਰੀ ਖਾਤਰ ਜੱਟ ਮਰ ਗਿਆ, ਤੇ ਹੁਣ ਮੈਨੂੰ ਇਉਂ ਦੱਸ ਵੀ ਕਿੰਨੇ ਬੰਦੇ ਮਰਵਾਉਣੇ ਆ, ਜਿੰਨੇ ਬੰਦੇ ਕਹੇ ਸਾਰੇ ਮਾਰ ਦੂੰ। ਉਹ ਆਂਹਦਾ ਦੇਖ ਭਰਾਵਾ, ਬਈ ਦੇਖ, ਜੇ ਤੂੰ ਬੰਦੇ ਮਾਰ ਦੇਂਗਾ, ਮਰਵਾ ਦੇਣਾ, ਮੁੜ ਕੇ ਮੈਂ ਫਸ ਜਾਣਾ, ਮੈਂ ਮਰ ਜੂੰ, ਸਾਡੀ ਤਾਂ ਜੜ ਨਹੀਂ ਚੱਕੀ ਗਈ। ਮੈਂ ਤਾਂ ਭਰਾਵਾ ਉਹਨਾਂ ਦੇ ਘਰੀਂ ਜਾਇਆ, ਸਾਡਾ ਕੋਈ ਸ਼ਰੀਕਾ ਕੁਛ ਨਹੀਂ, ਮੈਂ ਤੇਥੋਂ ਕੋਈ ਵੈਰ ਨਹੀਂ ਲੈਣਾ, ਕੋਈ ਦੁਸ਼ਮਣੀ ਦੀ ਕੋਈ ਲੋੜ ਨਹੀਂ ਮੈਨੂੰ। ਨੇਕ ਆਂਹਦਾ ਏਡੀ ਫੁਰਤੀ ਸੀ ਉਹਦੇ 'ਚ, ਜੇ ਇੱਧਰ ਜਾਂਦਾ ਕੁੜਤਾ ਪਜਾਮਾ ਪਾਇਆ ਹੋਇਆ, ਤੇ ਪਿੰਡ ਦੇ ਪਹਿਲੇ ਪਾਸੇ ਤੈਨੂੰ ਮਿਲੂ। ਜੇ ਇੱਧਰ ਕੁੜਤਾ ਜ਼ਿਆਦਾ, ਉੱਧਰਲੇ ਪਾਸੇ ਕੁੜਤਾ ਪਜਾਮਾ ਹੋਊ। ਜੇ ਕੁੜਤਾ ਪਜਾਮਾ ਗਾਂਹ ਜਾ ਕੇ ਦੇਖ ਲਈਂ ਤੇ ਚਾਦਰਾ ਆਪਣਾ ਪੈਂਟ ਸ਼ਰਟ ਹੋਊ। ਕਿਤੇ ਸਾਧ ਬਣ ਗਿਆ, ਕਿਤੇ ਪੰਡਤ ਬਣ ਗਿਆ। ਬਹੁਤ ਚਿਰ ਉਹ ਭੱਜਿਆ ਫਿਰਦਾ, ਅਖੀਰੀ ਫਿਰ ਮਾਰਿਆ ਗਿਆ ਮੁਕਾਬਲੇ 'ਚ।